ਜੈ ਸ਼੍ਰੀ ਰਾਮ। ਕੱਲ੍ਹ ਬਹੁਤ ਹੀ ਮੰਦਭਾਗੀ ਘਟਨਾ ਸਾਡੇ ਪਟਿਆਲਾ ਦੀ high profile high security central jail Patiala ਦੇ ਵਿੱਚ ਹੋਈ ਕਿ ਸਾਡੇ ਅਮਰ ਸ਼ਹੀਦ ਸੁਧੀਰ ਕੁਮਾਰ ਸੂਰੀ ਜੀ ਦੇ ਕਾਤਿਲ ਸੰਦੀਪ ਸਣੀ, ਜੋ ਪਟਿਆਲਾ ਜੇਲ੍ਹ ਦੇ ਵਿੱਚ ਐਜ ਏ ਹਵਾਲਾਤੀ ਬੰਦ ਹੈ, ਉਸਨੇ ਉੱਥੇ ਐਕਸ ਪੁਲਿਸ ਅਫਸਰ ਡੀਐਸਪੀ ਗੁਰਬਚਨ ਸਿੰਘ, ਇੰਸਪੈਕਟਰ ਸੂਬਾ ਸਿੰਘ, ਇੰਸਪੈਕਟਰ ਇੰਦਰਜੀਤ ਸਿੰਘ ਨੂੰ ਇੰਨੀ ਬੁਰੀ ਤਰ੍ਹਾਂ ਕੁੱਟਿਆ ਕਿ ਸੂਬਾ ਸਿੰਘ ਦੀ ਹਾਲਤ ਤਾਂ ਬਹੁਤ ਗੰਭੀਰ ਔਰ ਸੀਰੀਅਸ ਦੱਸੀ ਜਾ ਰਹੀ ਹੈ। ਕਿ ਬੜੀ ਹੈਰਾਨਗੀ ਦੀ ਗੱਲ ਹੈ ਕਿ ਜਿੱਥੇ ਤੱਕ ਮੈਨੂੰ ਜਾਣਕਾਰੀ ਹੈ ਜੇਲ੍ਹ ਦੇ ਬਾਰੇ ਕਿ ਜਿੰਨੇ ਇਹ ਮਤਲਬ ਮੁਲਜ਼ਮ ਨੇ, ਇਹਨਾਂ ਨੂੰ ਲਾਇਬ੍ਰੇਰੀ ਅਹਾਤੇ ਦੇ ਵਿੱਚ ਰੱਖਿਆ ਜਾਂਦਾ, ਕਿਉਂਕਿ ਸਜ਼ਾ ਯਾਫਤਾ ਨੇ ਤਿੰਨੋਂ ਹੀ ਕਹਿੰਦਾ। ਪਰ ਜਿਹੜਾ ਸੰਦੀਪ ਸਣੀ ਹੈ, ਉਹ ਇੱਕ ਹਵਾਲਾਤੀ ਹੈ। ਹਵਾਲਾਤੀ ਦੀ ਬੈਰਕ ਲਹਿਦਾ ਹੁੰਦੀ ਹੈ ਤੇ ਕੈਦੀਆਂ ਦੀ ਬੈਰਕਾਂ ਲਹਿਦਾ ਹੁੰਦੀਆਂ ਨੇ। ਕਹਿੰਦਾ ਵੀ ਉਹ ਕਿਸ ਤਰ੍ਹਾਂ ਪਹੁੰਚਿਆ ਉੱਥੇ? ਉੱਥੇ ਇੱਕ ਡੰਡਾ ਵੀ ਅੰਦਰ ਨਹੀਂ ਹੁੰਦਾ ਜੇਲ੍ਹ ਦੇ ਵਿੱਚ, ਲੋਹੇ ਦੀ ਰਾਡ ਕਿਵੇਂ ਉਹਦੇ ਕੋਲ ਆਈ? ਜਿਹੜੀ ਹਾਈ ਸਿਕਿਉਰਿਟੀ ਜੇਲ੍ਹ ਪਟਿਆਲਾ, ਜਿੱਥੇ ਕਿਹਾ ਜਾਂਦਾ ਕਿ ਇੱਥੇ ਚਿੜੀ ਵੀ ਪਰ ਨਹੀਂ ਮਾਰ ਸਕਦੀ, ਵੀ ਇੰਨੇ ਸਖਤ ਉੱਥੇ ਸੁਰੱਖਿਆ ਦੇ ਇੰਤਜ਼ਾਮਾਂ ਦਾ ਦਾਅਵਾ ਜੇਲ੍ਹ ਪ੍ਰਸ਼ਾਸਨ ਤੇ ਪੰਜਾਬ ਸਰਕਾਰ ਕਰਦੀ ਹੈ ਕਿ ਚੱਪੇ ਚੱਪੇ ਤੇ ਕੈਮਰੇ, ਜੈਮਰ, ਇੰਨਾ ਇੰਤਜ਼ਾਮ ਹੋਣ ਦੇ ਬਾਵਜੂਦ ਇੱਕ ਬੰਦਾ ਤਿੰਨ ਬੰਦਿਆਂ ਨੂੰ ਮੌਤ ਦੇ ਘਾਟ ਉਤਾਰਨ ਵਾਲਾ ਜਾਨਲੇਵਾ ਹਮਲਾ ਕਰ ਦੇਵੇ, ਤਾਂ ਇਸ ਦੇ ਵਿੱਚ ਅਸੀਂ ਸਮਝਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਦੀ ਔਰ ਜੇਲ੍ਹ ਪ੍ਰਸ਼ਾਸਨ ਦੀ ਬਹੁਤ ਵੱਡੀ ਨੈਗਲੀਜੈਂਸੀ ਹੈ। ਅਗਰ ਕੱਲ੍ਹ ਨੂੰ ਕਿਸੇ ਵੀ ਪੁਲਿਸ ਮੁਲਾਜ਼ਮ ਨੂੰ ਉਹਨਾਂ ਨੂੰ ਕੁਛ ਹੁੰਦਾ ਤਾਂ ਉਹਦੀ ਸਿੱਧੀ ਜ਼ਿੰਮੇਵਾਰੀ ਜੇਲ੍ਹ ਸੁਪਰਡੈਂਟ ਦੀ ਹੋਏਗੀ, ਜੇਲ੍ਹ ਪ੍ਰਸ਼ਾਸਨ ਦੀ ਹੋਏਗੀ, ਪੰਜਾਬ ਸਰਕਾਰ ਦੀ ਹੋਏਗੀ। ਇਸ ਗੱਲ ਨੇ ਇੱਕ ਗੱਲ ਹੋਰ ਸਪਸ਼ਟ ਕਰਤੀ ਕਿ ਸੰਦੀਪ ਸਣੀ ਜਿਹੜਾ ਹੈਗਾ, ਜਿਹਨੇ ਸੁਧੀਰ ਸੂਰੀ ਦਾ ਸ਼ਰੇਆਮ ਕਤਲ ਕੀਤਾ, ਉਹ ਵਾਕਈ ਕ੍ਰਿਮੀਨਲ ਮਾਈਂਡਡ ਬੰਦਾ ਹੈ। ਹਾਂਜੀ, ਇਹ ਜਿਹੇ ਲੋਕਾਂ ਦੀ ਕਹਿੰਦਾ ਐਨਕਾਊਂਟਰ ਕਰਨ ਦੀ ਲੋੜ ਹੈ। ਹਾਂਜੀ, ਉਹਨੂੰ ਕਹੇ ਉਹਦਾ ਐਨਕਾਊਂਟਰ ਹੋਣਾ ਚਾਹੀਦਾ। ਕਹਿੰਦਾ ਜਦੋਂ ਉਹਨੇ ਪੁਲਿਸ ਅਫਸਰਾਂ ਤੇ ਹਮਲਾ ਕੀਤਾ ਤਾਂ ਜੇਲ੍ਹ ਪ੍ਰਸ਼ਾਸਨ ਨੇ ਉਹਦਾ ਐਨਕਾਊਂਟਰ ਕਿਉਂ ਨਹੀਂ ਕੀਤਾ? ਕੀ ਸਰਕਾਰ ਦੀ ਮਿਲੀ ਭਗਤ ਦੇ ਨਾਲ ਹਮਲਾ ਹੋਇਆ? ਕੀ ਜੇਲ੍ਹ ਪ੍ਰਸ਼ਾਸਨ ਦੀ ਮਿਲੀ ਭਗਤ ਦੇ ਨਾਲ ਹਮਲਾ ਹੋਇਆ? ਇਸ ਦੀ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਕਿ ਸਣੀ ਕੋਲ ਰਾਡ ਕਿੱਥੋਂ ਆਈ, ਸਣੀ ਉਹਨਾਂ ਕੋਲ ਕਿਵੇਂ ਪਹੁੰਚਿਆ, ਇਹ ਝਗੜੇ ਦੀ ਜੜ ਕੀ ਹੈ, ਕਿਉਂਕਿ ਸਣੀ ਦਾ ਜਿਹੜਾ ਰਿਲੇਸ਼ਨ ਹੈ ਉਹ ਸੁਧੀਰ ਸੂਰੀ ਨਾਲ ਜੁੜਿਆ ਹੋਇਆ। ਉਸ ਤੋਂ ਬਾਅਦ ਫਿਰ ਇਹ ਸੁਣਨ ਚ ਆਇਆ ਕਿ ਨਿਹੰਗ ਜਥੇਬੰਦੀਆਂ ਇਕੱਠੀਆਂ ਹੋ ਰਹੀਆਂ ਨੇ ਸੁਧੀਰ ਸੂਰੀ ਦੇ ਪਰਿਵਾਰ ਤੇ ਘਰ ਦੇ ਬਾਹਰ ਬਹੁਤ ਜ਼ਿਆਦਾ ਫੋਰਸ ਲਾਈ ਗਈ ਵੀ ਕਿਤੇ ਉੱਥੇ ਨਾ ਹਮਲਾ ਕਰ ਦੇਣ। ਵੀ ਇਹਨਾਂ ਲੋਕਾਂ ਨੂੰ ਕੋਈ ਡਰ ਨਹੀਂ ਰਿਹਾ ਕਹਿੰਦਾ, ਨਾ ਪੁਲਿਸ ਦਾ, ਨਾ ਪ੍ਰਸ਼ਾਸਨ ਦਾ, ਨਾ ਸਰਕਾਰ ਦਾ। ਇਹ ਜਿਹੜੇ ਖੁੱਲੇ ਛੱਡੇ ਹੋਏ ਨੇ, ਮੈਂ ਕਹੂੰਗਾ ਵੀ ਸੰਦੀਪ ਸਨੀ ਨੂੰ ਵੀ ਤੁਰੰਤ ਪੰਜਾਬ ਸਰਕਾਰ ਡਿਬਰੂਗੜ੍ਹ ਜੇਲ੍ਹ ਭੇਜੇ, ਇੱਥੋਂ ਇਹਦਾ ਤਬਾਦਲਾ ਹੋਣਾ ਚਾਹੀਦਾ।
ਪ੍ਰਧਾਨ ਜੀ, ਇਹ ਪਹਿਲੀ ਵਾਰਦਾਤ ਨਹੀਂ, ਅਕਸਰ ਜੇਲ੍ਹਾਂ ਦੇ ਵਿੱਚ ਇਸ ਤਰ੍ਹਾਂ ਦੀ ਵਾਰਦਾਤਾਂ ਹੁੰਦੀਆਂ ਰਹਿੰਦੀਆਂ ਨੇ, ਕੁੱਟਮਾਰ ਹੁੰਦੀ ਰਹਿੰਦੀ ਹੈ, ਲੜਾਈ ਝਗੜੇ ਹੁੰਦੇ ਨੇ। ਤੁਸੀਂ ਸਪੈਸ਼ਲੀ ਇਸੇ ਵਾਰਦਾਤ ਨੂੰ ਕਿਉਂ ਚੁੱਕ ਰਹੇ ਹੋ?
ਉਹ ਗਰੁੱਪਿਜ਼ਮ ਹੁੰਦਾ ਕਿ ਜੇਲ੍ਹ ਦੇ ਵਿੱਚ ਗਰੁੱਪ ਬਣ ਜਾਂਦਾ, ਦਸ ਬੰਦਿਆਂ ਦਾ ਕੋ ਅਲੱਗ ਗਰੁੱਪ ਬਣ ਗਿਆ, ਦਸ ਦਾ ਅਲੱਗ ਗਰੁੱਪ ਬਣ ਗਿਆ, ਸਮਝੇ। ਇਹ ਇਕੱਲੇ ਬੰਦੇ ਨੇ ਤਿੰਨ ਪੁਲਿਸ ਐਕਸ ਪੁਲਿਸ ਮੁਲਾਜ਼ਮ, ਡੀਐਸਪੀ ਔਰ ਇੰਸਪੈਕਟਰ ਰੈਂਕ ਦੇ ਦੋ ਬੰਦੇ, ਇੰਨੀ ਬੁਰੀ ਤਰ੍ਹਾਂ ਕੁੱਟਮਾਰ ਇਕੱਲੇ ਬੰਦੇ ਨੇ ਕੀਤੀ ਹੈ, ਸਮਝੇ। ਇਹ ਕੋਈ ਗਰੁੱਪ ਨਹੀਂ ਸੀਗਾ ਵੀ ਦਸ ਬੰਦਿਆਂ ਨੇ ਤਿੰਨ ਬੰਦਿਆਂ ਤੇ ਹਮਲਾ ਕੀਤਾ ਤੇ ਕੁੱਟਤਾ, ਕੋਈ ਗੱਲ ਨਹੀਂ ਹੈਗੀ। ਇੱਕ ਬੰਦੇ ਦੁਆਰਾ ਤਿੰਨ ਐਕਸ ਕਹਿੰਦਾ ਪੁਲਿਸ ਅਫਸਰਾਂ ਦੇ ਉੱਪਰ ਹਮਲਾ ਕਰਨਾ ਪਟਿਆਲੇ ਦੀ ਸੈਂਟਰ ਜੇਲ੍ਹ, ਜੇਲ੍ਹ ਪ੍ਰਸ਼ਾਸਨ, ਪੰਜਾਬ ਸਰਕਾਰ ਤੇ ਸਵਾਲ ਖੜੇ ਕਰਦਾ। ਇਹੀ ਸਾਡਾ ਸਵਾਲ ਹੈ ਵੀ ਇਹਦੀ ਪੂਰੀ ਜਿਹੜੀ ਸੱਚਾਈ ਹੈ ਉਹ ਜਨਤਾ ਦੇ ਸਾਹਮਣੇ ਪਟਿਆਲਾ ਪੁਲਿਸ ਨੂੰ ਲਿਆਉਣੀ ਚਾਹੀਦੀ ਹੈ, ਦੱਸਣੀ ਚਾਹੀਦੀ ਹੈ। ਪਟਿਆਲਾ ਪੁਲਿਸ ਦੀ ਚੁੱਪੀ ਇਸ ਤੇ ਹੋਰ ਸ਼ੱਕ ਜ਼ਾਹਿਰ ਕਰ ਰਹੀ ਹੈ ਕਿ ਪਟਿਆਲਾ ਪੁਲਿਸ ਨੇ ਕੱਲ੍ਹ ਰਜਿੰਦਰਾ ਹਸਪਤਾਲ ਦੇ ਵਿੱਚ ਕਿਸੇ ਵੀ ਪੱਤਰਕਾਰ ਨੂੰ ਵੀਡੀਓ ਨਹੀਂ ਬਣਾਉਣ ਦਿੱਤੀ ਉਹਨਾਂ ਤੇ ਜਿਨ੍ਹਾਂ ਤੇ ਹਮਲਾ ਹੋਇਆ, ਸਭ ਦੇ ਮੋਬਾਈਲ ਬਾਹਰ ਰਖਾ ਲਿੱਤੇ। ਕਿਉਂ? ਕੀ ਡਰ ਹੈ? ਸੰਦੀਪ ਸਨੀ ਦਾ ਡਰ ਹੈ ਕੋਈ ਪ੍ਰਸ਼ਾਸਨ ਨੂੰ, ਪਟਿਆਲਾ ਪ੍ਰਸ਼ਾਸਨ ਨੂੰ, ਪੰਜਾਬ ਸਰਕਾਰ ਨੂੰ ਸੰਦੀਪ ਸਨੀ ਤੋਂ ਡਰ ਲੱਗ ਰਿਹਾ? ਮੈਂ ਬਿਲਕੁਲ ਸ਼ਰੇਆਮ ਕਹਿ ਰਿਹਾ ਕਿ ਉਸ ਦਾ ਐਨਕਾਊਂਟਰ ਕੱਲ੍ਹ ਹੀ ਜੇਲ੍ਹ ਦੇ ਵਿੱਚ ਪੰਜਾਬ ਸਰਕਾਰ, ਪੰਜਾਬ ਜੇਲ੍ਹ ਪ੍ਰਸ਼ਾਸਨ ਦੁਆਰਾ ਕੀਤਾ ਜਾਣਾ ਚਾਹੀਦਾ ਸੀ, ਸਮਝੇ। ਉਹਨੂੰ ਛੱਡ ਕੇ ਬਹੁਤ ਵੱਡੀ ਗਲਤੀ ਕੀਤੀ ਹੈ, ਉਹ ਆਉਣ ਵਾਲੇ ਦਿਨਾਂ ਦੇ ਵਿੱਚ ਪੰਜਾਬ ਦੇ ਲਈ ਖਤਰਨਾਕ।
ਇਹਦੇ ਤੁਸੀਂ ਕਿਸ ਤਰ੍ਹਾਂ ਦੇ ਦੋ ਕਿ ਇਹ ਜਿਹੜੇ ਪੁਲਿਸ ਮੁਲਾਜ਼ਮ ਨੇ ਜਿਨ੍ਹਾਂ ਦਾ ਹੁਲੀਆ ਅਧਿਕਾਰੀ,
ਤਾਂ ਸੱਚਾਈ ਜਾਣਨਾ ਚਾਹੁੰਦੇ ਹਾਂ ਅਸੀਂ, ਇਹੀ ਤਾਂ ਸੱਚਾਈ ਜਾਣਨਾ ਚਾਹੁੰਦੇ ਹਾਂ ਕਿ ਇੱਕ ਹਵਾਲਾਤੀ ਉਹਨਾਂ ਕੈਦੀ ਪੁਲਿਸ ਮੁਲਾਜ਼ਮਾਂ ਕੋਲ ਕਿਵੇਂ ਪਹੁੰਚਿਆ। ਲੋਹੇ ਦੀ ਰਾਡ ਜੇਲ੍ਹ ਦੇ ਅੰਦਰ ਹੋਣਾ ਇਹ ਤੇ ਬਹੁਤ ਵੱਡੀ ਗੱਲ ਹੈ।
ਕੀ ਲਿੰਕ ਹੋ ਸਕਦੇ ਆ ਇਸ ਇਸ ਘਟਨਾ ਨੂੰ ਲੈ ਕੇ?
ਇਹ ਤਾਂ ਪੁਲਿਸ ਦੱਸੇਗੀ ਨਾ, ਇਹੀ ਤਾਂ ਅਸੀਂ ਜਾਣਨਾ ਚਾਹੁੰਦੇ ਹਾਂ ਵੀ ਸੱਚਾਈ ਕੀ ਹੈ, ਕਿਉਂ ਲੜਾਈ ਹੋਈ, ਵਜ੍ਹਾ ਕੀ ਹੈ। ਜਦ ਕਿ ਹਵਾਲਾਤੀ ਔਰ ਕੈਦੀ ਦਾ ਆਪਸ ਵਿੱਚ ਕੋਈ ਰਿਲੇਸ਼ਨ ਨਹੀਂ ਹੁੰਦਾ। ਇਹ ਕਿਸੇ ਹੋਰ ਬੈਰਕ 'ਚ ਹੋਊਗਾ, ਉਹ ਕਿਸੇ ਹੋਰ ਬੈਰਕ 'ਚ ਨਹੀਂ, ਇੱਕ ਬੈਰਕ 'ਚ ਵੀ ਹੋ ਨਹੀਂ ਸਕਦੇ। ਇਸ ਕਰਕੇ ਜੇਲ੍ਹ ਪ੍ਰਸ਼ਾਸਨ ਨੂੰ ਜਾਂ ਜ਼ਿਲ੍ਹਾ ਪਟਿਆਲਾ ਪੁਲਿਸ ਨੂੰ, ਜਿਨ੍ਹਾਂ ਨੇ ਕਹਿੰਦਾ ਐਫ I R lodge ਕੀਤੀ ਹੈ, ਉਹਨਾਂ ਨੂੰ ਸਾਰੀ ਸੱਚਾਈ ਕਹਿੰਦਾ ਜਨਤਾ ਦੇ ਸਾਹਮਣੇ ਲਿਆਉਣੀ ਚਾਹੀਦੀ ਹੈ, ਤਾਂ ਜੋ ਕਹਿੰਦਾ ਮਾਹੌਲ ਕਹਿੰਦਾ ਖਰਾਬ ਨਾ ਹੋਵੇ, ਪੰਜਾਬ ਦੇ ਮਾਹੌਲ ਅਮਨ ਸ਼ਾਂਤੀ ਬਣੀ ਰਹੇ।